ਭਗਵਾਨ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਦੀ ਸਥਾਪਨਾ ਦੀ ਰਸਮ ਸਾਹਿਲ ਅਗਰਵਾਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਅੰਮ੍ਰਿਤਸਰ ਵਿੱਚ ਕੀਤੀ ਗਈ। ਇਸ ਮੌਕੇ ਅੰਮ੍ਰਿਤਸਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਤੋਂ ਬਾਅਦ ਸਿੱਧ ਬਾਬਾ ਬਾਲਕ ਨਾਥ ਮੰਦਿਰ, ਚੌਧਰੀ ਹਰੀ ਸਿੰਘ ਨਗਰ, ਜੋੜਾ ਫਾਟਕ ਵਿੱਚ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਨੂੰ ਰਸਮਾਂ ਰਿਵਾਜ਼ਾਂ ਨਾਲ ਸਥਾਪਿਤ ਕੀਤਾ ਗਿਆ। ਇਸ ਮੌਕੇ ਤੇ ਅਖਿਲ ਭਾਰਤੀ ਹਿੰਦੂ ਸੰਘਰਸ਼ ਕਮੇਟੀ ਦੇ ਰਾਸ਼ਟਰੀ ਪ੍ਰਧਾਨ ਸਚਿਨ ਮਹਿਰਾ ਨੇ ਮੁੱਖ ਸਮਾਰੋਹ ਵਿੱਚ ਹਿੱਸਾ ਲਿਆ। ਇਸ ਮੌਕੇ ਤੇ ਸਾਹਿਲ ਅਗਰਵਾਲ ਵੱਲੋਂ ਸਚਿਨ ਮਹਿਰਾ ਨੂੰ ਭਗਵਾਨ ਜੀ ਦਾ ਸਰੂਪ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਖੇਤਰ ਕੌਂਸਲਰ ਸਰਬਜੀਤ ਸਿੰਘ ਸ਼ੱਬਾ, ਭਾਜਪਾ ਨੇਤਾ ਰਾਕੇਸ਼ ਮਹਾਜਨ ਨੂੰ ਵੀ ਸਚਿਨ ਮਹਿਰਾ ਵੱਲੋਂ ਸਨਮਾਨਿਤ ਕੀਤਾ ਗਿਆ। ਕੁਲਦੀਪ, ਵਿਜੇ, ਹਿਮਾਂਸ਼ੂ ਮਹਾਜਨ, ਜਤਿੰਦਰ, ਵਿਕਾਸ ਸਮੇਤ ਸੰਗਤਾਂ ਮੌਜੂਦ ਸਨ। ਜ਼ਿਕਰਯੋਗ ਹੈ ਕਿ ਦੋ ਸੌ ਇੱਕ ਔਰਤਾਂ ਨੇ ਆਪਣੇ ਸਿਰ ਤੇ ਕਲਸ਼ ਲੈ ਕੇ ਸ਼ੋਭਾ ਯਾਤਰਾ ਵਿੱਚ ਹਿੱਸਾ ਲਿਆ।
ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼। ਅੱਜ ਅੰਮ੍ਰਿਤਸਰ 'ਚ ਬਹੁਤ ਵੱਡਾ ਭਵਯ ਸਮਾਰੋਹ ਸਨਾਤਨ ਧਰਮ ਦਾ ਰਕੇਸ਼ ਅਗਰਵਾਲ ਜੀ, ਅਸ਼ਵਨੀ ਅਗਰਵਾਲ ਜੀ, ਉਹਨਾਂ ਦੇ ਸਾਹਿਲ ਅਗਰਵਾਲ ਜੀ ਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਪੰਡਤ ਜੀ ਦੁਆਰਾ ਕਰਾਇਆ ਜਾ ਰਿਹਾ ਹੈ। ਅਤੇ ਸਾਡੇ ਵਿੱਚ ਮੇਰੇ ਭਰਾ ਕੌਂਸਲਰ ਸਾਬਾ ਜੀ ਵੀ ਆਏ ਨੇ, ਸੁਖਜੀਤ ਜੀ ਵੀ ਆਏ ਨੇ।
ਸਾਡੇ ਵਿੱਚ ਸਚਿਨ ਮਹਿਰਾ ਜੀ, ਆਲ ਇੰਡੀਆ ਦੇ ਰਾਸ਼ਟਰੀ ਅਧਿਅਕਸ਼, ਇਹਨਾਂ ਨੇ ਸਾਡੇ ਵਿੱਚ ਆ ਕੇ ਸਾਨੂੰ ਬੜਾ ਵੱਡਾ ਮਾਣ ਬਖਸ਼ਿਆ ਤੇ ਸਾਡੇ ਨਾਲ ਸਹਿਯੋਗ ਨਾਲ ਪੂਰਾ ਇਹਨਾਂ ਨੇ ਸਾਥ ਦਿੱਤਾ ਵਾ। ਅੱਜ ਇਹਨਾਂ ਦੀ ਆਪਣਾ ਸਹਿਯੋਗ ਨਾਲ ਆਪਾਂ ਇੰਨਾ ਵੱਡਾ ਪ੍ਰੋਗਰਾਮ ਕਰ ਪਾਏ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹਾਂਗਾ ਤੇ ਸਾਰੀ ਸੰਗਤ ਨੂੰ ਅਪੀਲ ਕਰਾਂਗਾ ਕਿ ਜਿਹੜੀ ਸੰਗਤ ਤੁਹਾਡੇ ਕੋਲ ਆਈ ਹੈ, ਉਹਨਾਂ ਦਾ ਬਹੁਤ ਧੰਨਵਾਦ।
ਲੋ ਜੀ, ਸਾਡੇ ਅੰਮ੍ਰਿਤਸਰ ਨਗਰ ਦੇ ਵਿੱਚ, ਸਾਡੇ ਜੋੜਾ ਫਾਟਕ ਚੌਧਰੀ ਹਰੀ ਸਿੰਘ ਨਗਰ ਸ੍ਰੀ ਸਿੱਧ ਬਾਬਾ ਬਾਲਕ ਨਾਥ ਦੇ ਮੰਦਿਰ ਦੇ ਵਿੱਚ ਅੱਜ ਪ੍ਰਭੂ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਦਾ ਸਥਾਪਨਾ ਦਾ ਦਿਵਸ ਹੈ। ਅੱਜ ਬੜਾ ਹੀ ਸ਼ੁਭ ਦਿਹਾੜਾ ਹੈ, ਜਨਮ ਅਸ਼ਟਮੀ ਦਾ ਪਰਵ ਹੈ ਔਰ ਇਸ ਪਰਵ ਦੇ ਵਿੱਚ ਸਾਡੇ ਦੇਖੋ ਪ੍ਰਭੂ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਦੀ ਸਥਾਪਨਾ ਦਿਵਸ ਹੋ ਰਿਹਾ ਔਰ ਸਾਡੇ ਸਾਰੇ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਸਚਿਨ ਮਹਿਰਾ ਜੀ, ਅ- ਅਗਰਵਾਲ ਪਰਿਵਾਰ ਜੀ, ਸਰਦਾਰ ਰਕੇਸ਼ ਭਾਜੀ ਔਰ ਜਿਤਨੇ ਵੀ ਅਜੇ ਗੋਇੰਕਾ ਇਤਿਆਦਿ ਜਿਤਨੇ ਵੀ ਸਾਡੇ ਸਕੇ ਸੰਬੰਧੀ ਹੈ, ਇਹਨਾਂ ਨੇ ਸਾਰਿਆਂ ਨੇ ਵੱਧ ਚੜ੍ਹ ਕਰ ਸਹਿਯੋਗ ਦਿੱਤਾ।
ਮੈਂ ਅਗਰਵਾਲ ਪਰਿਵਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਦੇ ਪ੍ਰਯਾਸ ਸਦਕਾ ਅੱਜ ਭਗਵਾਨ ਖਾਟੂ ਸ਼ਾਮ ਜੀ ਦੀ ਮੂਰਤੀ ਦੀ ਸਥਾਪਨਾ ਅੰਮ੍ਰਿਤਸਰ ਵਿੱਚ ਜੱਜ ਨਗਰ ਵਿਖੇ ਬਾਬਾ ਸਿੱਧ ਬਾਲਕ ਨਾਥ ਮੰਦਿਰ ਦੇ ਵਿੱਚ ਕੀਤੀ ਜਾ ਰਹੀ ਹੈ। ਇਹਨਾਂ ਦੇ ਨਾਲ ਨਾਲ ਮੈਂ ਸਚਿਨ ਮਹਿਰਾ ਜੀ, ਜਿਹੜੇ ਕਿ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉੱਥੇ ਉਚੇਚੇ ਤੌਰ ਤੇ ਆਏ ਨੇ।